ਆਪਣਾ ਸਰਪੰਚ ਦੋਰੰਗਲਾ। ਕੱਲ ਇੱਕ ਮੇਰੇ ਪਿੰਡ ਵਿੱਚ ਮੈਨੂੰ ਸੂਚਨਾ ਮਿਲੀ ਸੀਗੀ, ਇੱਕ ਮੰਦਭਾਗੀ ਘਟਨਾ ਜੋ ਕਿ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦੁਕਾਨਦਾਰ ਦੀ, ਤੇ ਅਸੀਂ ਉਸ ਮੌਕੇ ਤੇ ਪਹੁੰਚੇ ਔਰ ਮੌਕੇ ਤੇ ਪਹੁੰਚ ਕੇ ਮੈਨੂੰ ਇੱਕ ਬੜੀ ਹੈਰਾਨਗੀ ਵਾਲੀ ਗੱਲ ਹੋਈ ਵੀ ਇੱਥੇ ਨਸ਼ਿਆਂ ਪਿੱਛੇ ਉਜਾੜ ਥਾਂ ਆ, ਉੱਥੇ ਸਰਿੰਜਾਂ ਦਾ ਢੇਰ ਮਿਲਿਆ ਯੂਜ਼ ਕੀਤੀਆਂ ਹੋਈਆਂ। ਤੇ ਮੈਂ ਇਸ ਤੋਂ ਚੇਤਾਵਨੀ ਦੇਣਾ ਚਾਹੁੰਦਾ ਕਿ ਸਰਕਾਰ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਬਹੁਤ ਹੀ ਸਖਤ ਲਿਹਾਜ਼ੇ ਨਾਲ ਆ ਰਹੀ ਆ, ਤੇ ਇਸ ਵਿੱਚ ਕੋਈ ਵੀ ਇਹੋ ਜਿਹਾ ਨਸ਼ਿਆਂ ਵਾਲਾ ਅਨਸਰ ਸਾਡੀ ਗ੍ਰਿਫਤ 'ਚ ਆ ਗਿਆ ਜਾਂ ਸਰਕਾਰ ਦੇ ਧਿਆਨ 'ਚ ਆ ਗਿਆ, ਅਸੀਂ ਨਾਲ ਹੋ ਕੇ ਕਾਰਵਾਈ ਕਰਾਵਾਂਗੇ। ਮੈਂ ਮੀਡੀਆ ਦੇ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਆਪਣੇ ਪਿੰਡ ਦੇ ਤੇ ਲਾਗੇ ਪਿੰਡ ਦੇ ਨਸ਼ੇੜੀਆਂ ਨੂੰ ਕਿ ਜੇ ਇਹੋ ਜਿਹੇ ਕੰਮ ਕਰਨੇ ਤੇ ਪਿੰਡ ਛੱਡ ਜਾਓ, ਨਹੀਂ ਤੇ ਮੈਂ ਇਹੋ ਜਿਹਾ ਕੰਮ ਨਹੀਂ ਹੋਣ ਦੇਵਾਂ। ਜਿਹੜਾ ਮੇਰੀ ਆਪਣੇ ਨੌਲੇਜ ਵਿੱਚ ਆ ਗਿਆ ਤੇ ਉਹਨੂੰ ਮੈਂ ਖੁਦ ਨਾਲ ਹੋ ਕੇ, ਮੇਰੀ ਪੰਚਾਇਤ ਨਾਲ ਹੋ ਕੇ, ਮੇਰੀ ਪੰਚਾਇਤ ਨਸ਼ਿਆਂ ਦੇ ਵਿਰੁੱਧ ਖਾਸ ਕਰਕੇ ਸੁਚੇਤ ਹੈ। ਅਰੇ ਅਸੀਂ ਥਾਂ ਥਾਂ ਤੇ ਵੇਖਦੇ ਰਹਿੰਦੇ ਹਾਂ ਔਰ ਜਿਹੜੇ ਇੱਕ ਦੋ ਅਸੀਂ ਨਿਸ਼ਾਨਦੇਹੀ ਕੀਤੀ ਸੀਗੀ ਬੰਦਿਆਂ ਦੀ, ਉਹ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਹੋਈ ਹੈ। ਪੁਲਿਸ ਨੂੰ ਅਸੀਂ ਦੱਸਿਆ ਹੋਇਆ ਵੀ ਇਸ ਨਸ਼ੇੜੀ ਬੰਦੇ ਨੂੰ ਜਾਂ ਤੇ ਆਪਾਂ ਭਰਤੀ ਕਰਾਈਏ ਜੋ ਕਿ ਨਸ਼ੇ ਦੀ ਲਤ 'ਚ ਲੱਗ ਚੁੱਕਿਆ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇੱਕ ਸਲਾਹ ਵੀ ਦੇਣਾ ਚਾਹੁੰਦਾ ਕਿ ਬੱਚਿਓ, ਜੋ ਛੋਟੇ ਬੱਚੇ ਇਸ ਗ੍ਰਿਫਤ 'ਚ ਆ ਗਏ ਨੇ, ਆਪਣਾ ਭਵਿੱਖ ਨਾ ਖਰਾਬ ਕਰੋ, ਆਪਣੀ ਮਾਂ ਪਿਓ ਨੂੰ ਸੁਖੀ ਰੱਖੋ ਤੇ ਆਪਣਾ ਸੁੱਖ ਦੀ ਜੀਵਨ ਜੀਓ। ਇਸ ਕਰਕੇ ਇਸ ਕੋਹੜ ਨੂੰ ਤਿਆਗੋ ਅਤੇ ਵਧੀਆ ਅਤੇ ਸੁਚਾਰੂ ਢੰਗ ਨਾਲ ਜ਼ਿੰਦਗੀ ਬਤੀਤ ਕਰੋ। ਧੰਨਵਾਦ। ਬਾਕੀ ਪ੍ਰਸ਼ਾਸਨ ਕੋਲੋਂ ਮੇਰੀ ਇਹ ਮੰਗ ਹੈ ਤੇ ਸਿਹਤ ਵਿਭਾਗ ਕੋਲੋਂ ਵੀ ਕਿਸੇ ਨੂੰ ਖੁੱਲੀ ਸਿਰਿੰਜ ਨਾ ਦਿੱਤੀ ਜਾਏ ਔਰ ਜੋ ਇਹੋ ਜਿਹਾ ਪ੍ਰਸ਼ਾਸਨ ਕਿਸੇ ਨੂੰ ਵੇਖਦਾ ਹੈ ਜਾਂ ਇਹੋ ਜਿਹੇ ਸ਼ਰਾਰਤੀ ਅਨਸਰ ਵੇਖਦਾ ਹੈ ਤਾਂ ਉਹਨਾਂ ਤੇ ਸਖਤੀ ਨਾਲ ਪੇਸ਼ ਆਇਆ ਜਾਏ ਔਰ ਸਖਤ ਲਿਹਾਜ਼ੇ ਨਾਲ ਉਹਨਾਂ ਨਾਲ ਵਰਤਾਓ ਕੀਤਾ ਜਾਏ। ਧੰਨਵਾਦ।
ਅਜੇ ਕੁਮਾਰ, ਪਿੰਡ ਦੋਰੰਗਲਾ।
ਸੋ ਕੀ ਘਟਨਾ ਹੋਈ ਜਿਹੜੀ ਚੋਰੀ ਦੀ ਵਾਰਦਾਤ ਹੋਈ, ਕੀ ਘਟਨਾ ਸੀਗੀ ਸਾਰੀ?
ਸਰ, ਮੈਂ ਸਵੇਰੇ ਆਇਆ ਤੇ ਮੈਂ ਗੋਦਾਮ ਆਪਣੇ 'ਚ ਗਿਆ ਤੇ ਗੋਦਾਮ ਦੇ ਬਾਹਰ ਤੰਦਾਰਾ ਲੱਗੇ ਦਾ ਇੱਕ, ਉਹ ਤੰਦਾਰਾ ਕੋਈ ਪੁੱਟ ਕੇ ਤੇ ਅੰਦਰ ਵੜ ਕੇ ਉਹ ਗਰਿੱਲਾਂ ਪਈਆਂ ਲੋਹੇ ਦੀਆਂ, ਉਹ ਦੋ ਤਿੰਨ ਗਰਿੱਲਾਂ ਲੈ ਗਿਆ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਚਲੋ ਥੋੜਾ ਬਹੁਤਾ ਜਿਹੜੇ ਹੈਗੇ ਆ ਬੰਦੇ, ਇਹਨਾਂ ਦੇ ਨਿਗਰਾਨੀ ਪਾਈ ਜਾਏ, ਇਹਨਾਂ ਨੂੰ ਨੱਥ ਪਾਈ ਜਾਏ।
ਕਿਉਂਕਿ
ਬਾਜ਼ਾਰ 'ਚ ਸ਼ੁਰੂਆਤ ਹੈ, ਇਹ ਨਿੱਕਾ ਜਿਹਾ ਕੰਮ ਹੈ, ਕੱਲ੍ਹ ਨੂੰ ਇਹ ਇਸ ਵੱਡੇ ਕੰਮ ਨੂੰ ਵੀ ਕੋਈ ਦੇਣਗੇ ਸ਼ੈ। ਅਸੀਂ ਇਹੋ ਅਰਦਾਸ ਕਰਨੇ ਆ ਵੀ ਇਹਨਾਂ ਦੀ ਜਿਹੜੀ ਇਹਨਾਂ ਨੂੰ ਨੱਥ ਪਾਈ ਜਾਏ, ਜਿਹੜੇ ਵੀ ਬੰਦੇ ਹੈਗੇ ਗਲਤ ਅਨਸਰ।
ਦੋਰੰਗਲਾ। ਕੱਲ੍ਹ ਦੀ ਘਟਨਾ ਹੋਈ ਹੈ ਵੀ ਇੱਥੇ ਦੁਕਾਨ ਦੇ ਬਾਹਰ ਪਿੱਛੇ ਬਣੇ ਉਹਨਾਂ ਨੇ ਕੰਧ ਨੂੰ ਤੋੜ ਕੇ ਤੇ ਉੱਥੋਂ ਸਮਾਨ ਚੋਰੀ ਕੀਤਾ ਤੇ ਉੱਥੇ ਗਰਿੱਲਾਂ ਵੀ ਚੁੱਕੀਆਂ। ਇਹ ਇਸ ਤਰ੍ਹਾਂ ਦੀ ਘਟਨਾ ਅੱਗੇ ਵੀ ਹੋ ਚੁੱਕੀ ਹੈ, ਜਿਹਦੇ ਵਿੱਚ ਪੰਜ ਸੱਤ ਦੁਕਾਨਾਂ ਉਦੋਂ ਵੀ ਭੰਨੀਆਂ ਸੀ, ਮੰਦਰ ਦੀ ਵੀ ਹੋਇਆ ਸੀ, ਦੁਕਾਨਾਂ ਦਾ ਵੀ ਭੰਨਿਆ ਸੀ, ਪਰ ਉਦੋਂ ਵੀ ਕੁਛ ਨਹੀਂ ਪਤਾ ਲੱਗਾ ਤੇ ਹੁਣ ਵੀ ਕੁਛ ਇਸ ਤਰ੍ਹਾਂ ਦਾ ਪਤਾ ਨਹੀਂ ਲੱਗਿਆ ਕਰਦਾ, ਜਿਹਦੇ ਕਰਕੇ ਬੇਨਤੀ ਕੀਤੀ ਜਾਂਦੀ ਹੈ ਵੀ ਇਹਦੀ ਘਟਨਾ ਨੂੰ ਮੁੱਖ ਰੱਖਦੇ ਹੋਏ ਪੁਲਿਸ ਨੂੰ ਆਪਣੀ ਗਸ਼ਤ ਜਿਹੜੀ ਵਧਾਉਣੀ ਚਾਹੀਦੀ ਹੈ। ਤੇ ਜੇ ਕਈ ਤਰ੍ਹਾਂ ਦੇਖੀਦਾ ਵੀ ਲੇਟ ਸਵੇਰੇ ਵੀ ਆਓ ਤੇ ਪੁਲਿਸ ਉੱਥੇ ਹੁੰਦੀ ਨਹੀਂ ਚੌਂਕ 'ਚ ਵੀ, ਨਾ ਬਾਜ਼ਾਰ 'ਚ ਗਸ਼ਤ ਕੀਤੀ ਜਾਂਦੀ। ਕਿਰਪਾ ਕਰਕੇ ਇਹਨਾਂ ਦੀ ਗਸ਼ਤ ਨੂੰ ਵਧਾਇਆ ਜਾਵੇ।